ਮਜੀਠੇ ਹਲਕੇ ਦੇ ਵਿੱਚ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਤਲਵੰਡੀ ਤੋਂ ਹੰਮਜਾ, ਹੰਮਜਾ ਤੋਂ ਮਜੀਠਾ ਵਾਇਆ ਬੇਗੇਵਾਲ ਕਰੀਬ ਨੌਂ ਕਿਲੋਮੀਟਰ ਦੀ ਸੜਕ ਹੈ, ਅੱਠ ਪੁਆਇੰਟ ਨੌਂ ਚਾਰ। ਇਹਦੀ ਲਾਗਤ ਬਣਨੀ ਆ ਨੌਂ ਕਰੋੜ ਰੁਪਏ ਤੋਂ ਉੱਪਰ ਪੰਜ ਸੱਤ ਲੱਖ ਦੀ ਹੈ, ਦੋ ਨੌਂ ਕਰੋੜ ਦੋ ਲੱਖ ਸੱਠ ਹਜ਼ਾਰ। ਇਹ ਸਤਾਈ ਅੱਠ ਦਾ ਉਦਘਾਟਨ ਹੈ ਔਰ ਛੱਬੀ ਗਿਆਰਾਂ ਤੱਕ ਇਹਨੇ ਕੰਪਲੀਟ ਹੋਣਾ। ਬਹੁਤ ਵੱਡੀ ਮੰਗ ਸੀ ਇਹਨਾਂ ਇਲਾਕਿਆਂ ਦੀ, ਜਦੋਂ ਵੀ ਆਉਂਦੇ ਸਾਂ ਤੇ ਮਜੀਠੇ ਵਾਲਿਆਂ ਦੀ, ਇਸ ਇਲਾਕੇ ਵਾਲੇ ਦੇ ਜਿੰਨੇ ਪਿੰਡ ਆ ਉਹ ਇੱਕੋ ਹੀ ਗੱਲ ਕਰਦੇ ਕਿ ਸਾਡੀ ਰੋਡ ਜ਼ਰੂਰ ਬਣਾ ਕੇ ਦਿਓ।
ਪੱਗ ਹੁਣ ਖਿੱਚਦੇ ਯਾਰ, ਪੱਗ ਕੱਟੀ ਜਾਂਦੀ, ਪੱਗ ਕੱਟੀ ਜਾਂਦੀ।
ਸੋ ਜਿਹੜੇ ਕੇਂਦਰ ਦੇ ਪ੍ਰੋਜੈਕਟ ਆ, ਮੈਂ ਹਮੇਸ਼ਾ ਹੀ ਇਹਨਾਂ ਨੂੰ ਕਿਹਾ ਕਿ ਉਹ ਮੇਰਾ ਫਰਜ਼ ਆ, ਮੈਂ ਲਿਆ ਕੇ ਤੁਹਾਨੂੰ ਦੇਣੇ। ਕੁਝ ਰਾਜ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ, ਉਹ ਰਾਜ ਸਰਕਾਰ ਨੇ ਕਰਨੀਆਂ ਨੇ। ਔਰ ਅੱਜ ਅਸੀਂ ਇਹਦਾ ਇਹ ਰੋਡ ਵਧੀਆ ਕੁਆਲਿਟੀ ਦੀ, ਮੰਡੀਕਰਨ ਬੋਰਡ ਇਹਦੀ ਨਿਗਰਾਨ ਏਜੰਸੀ ਹੈ ਔਰ ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਕਿਹਾ ਗਿਆ ਕਿ ਅੱਵਲ ਦਰਜੇ ਦੀ ਰੋਡ ਬਣਾਉਣੀ ਹੈ, ਕਿਸੇ ਇੱਕ ਧੇਲੇ ਦਾ ਵੀ ਇਹਦੇ 'ਚ ਭ੍ਰਿਸ਼ਟਾਚਾਰ ਨਹੀਂ ਦਿਖਣਾ ਚਾਹੀਦਾ, ਤਾਂ ਕਿ ਇਹ ਲੋਕਾਂ ਦਾ ਪੈਸਾ ਇੱਕ ਇੱਕ ਚੀਜ਼ ਜਿਹੜੀ ਆ ਪੂਰੀ ਲੱਗੇ। ਸੋ ਮੈਂ ਇਸ ਵਾਸਤੇ ਸਾਡੇ ਕਾਂਗਰਸ ਦੀ ਲੀਡਰਸ਼ਿਪ ਵੀ ਸਾਰੀ ਖੜੀ ਹੈ, ਸੀਨੀਅਰ ਵੀ ਹੈਗੇ ਨੇ, ਜੂਨੀਅਰ ਵੀ ਹੈਗੇ ਨੇ, ਸੱਚਲ ਸਾਹਿਬ ਨੇ, ਪੰਮਾ ਵੀਰ ਹੈ, ਬਲਾਕ ਪ੍ਰਧਾਨ ਨੇ, ਨਿਸ਼ਾਨ ਹੈ, ਇਹ ਵੀ ਸਾਡੇ ਬਲਾਕ ਪ੍ਰਧਾਨ ਨੇ ਸੀਆਂ ਤੋਂ ਨਿਸ਼ਾਨ।
ਸਵਾਲ ਕਰਨਾ ਕੋਈ ਕਰ ਲਓ। ਦੱਸੋ ਪੁੱਛਣਾ ਉਹ ਕਰ।
ਸੋ ਸਾਰਾ ਹੀ ਸਾਡਾ ਇੱਕ ਇਹਨਾਂ ਦੀ ਇਹਨਾਂ ਦੀਆਂ ਸਾਰਿਆਂ ਦੀਆਂ ਮੇਰੀ ਮੇਰੇ ਨਾਲ ਇਸ ਗੱਲ ਤੇ ਬਹੁਤ ਚਰਚਾ ਹੁੰਦੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹਨੂੰ ਸ਼ੁਰੂ ਕਰਾਓ। ਸੋ ਅੱਜ ਉਹ ਦਿਨ ਆ ਗਿਆ, ਪਰਮਾਤਮਾ ਮਿਹਰ ਰੱਖੇ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉੱਥੇ ਸ਼ੁਰੂ ਕਰਾਵਾਂਗੇ। ਸੋ ਅੱਜ ਇਹ ਸੜਕ ਜਿਹੜੀ ਹੈ ਤੁਹਾਨੂੰ ਲੋਕਾਂ ਨੂੰ ਬਣਨ ਵਾਸਤੇ ਸ਼ੁਰੂ ਹੋ ਜਾਣੀ ਹੈ।
ਔਜਲਾ ਸਾਹਿਬ, ਲਗਭਗ ਸਾਡੇ ਮਜੀਠੇ ਹਲਕੇ ਦੀਆਂ ਅੱਸੀ ਪਰਸੈਂਟ ਸੜਕਾਂ ਜਿਹੜੀਆਂ ਛੋਟੀਆਂ ਸੜਕਾਂ ਜਿਹਨਾਂ ਨੂੰ ਆਪਾਂ ਕਹਿ ਦਿੰਦੇ, ਉਹ ਸਾਰੀਆਂ ਹੀ ਟੁੱਟੀਆਂ ਪਈਆਂ ਜੀ।
ਦੇਖੋ, ਇਹ 'ਚ ਨਾ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ, ਸਾਡੇ ਕੋਲ ਡਿਮਾਂਡਸ ਆਉਂਦੀਆਂ ਨੇ, ਡਿਮਾਂਡਸ ਇਲਾਕੇ ਵੱਲੋਂ ਆਉਂਦੀਆਂ ਨੇ, ਇਲਾਕੇ ਦਾ ਐਮ ਐਲ ਏ ਹੋ ਗਏ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਉਹ ਡਿਮਾਂਡਸ ਭੇਜਦੇ ਨੇ, ਅਸੀਂ ਉਸ ਹਿਸਾਬ ਨਾਲ ਅੱਗੇ ਵਰਕਆਊਟ ਕਰ ਦਿੰਦੇ ਹਾਂ। ਸੋ ਇੱਥੋਂ ਡਿਮਾਂਡਸ ਨਹੀਂ ਆਈਆਂ, ਮੈਂ ਇੱਥੋਂ ਦੇ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਸਾਰ ਲਓ, ਇੱਥੇ ਤੁਸੀਂ ਇਹਨਾਂ ਦੀ ਡਿਮਾਂਡਸ ਭੇਜੋ, ਅਸੀਂ ਉਹ ਵੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਉਹਨਾਂ ਨੂੰ ਵੀ ਜ਼ਰੂਰ ਪਵਾਵਾਂਗੇ। ਕਈ ਤਾਂ ਹੁੰਦੇ ਆ ਲੋਕ ਸਾਡੇ ਤੱਕ ਸਿੱਧੇ ਆ ਜਾਂਦੇ, ਸਾਨੂੰ ਦੱਸਦੇ, ਕਿਉਂਕਿ ਹਲਕਾ ਵੱਡਾ ਹੋਣ ਕਰਕੇ ਕਈ ਵਾਰੀ ਬਹੁਤ ਜਗ੍ਹਾ ਤੇ ਅਸੀਂ ਨਹੀਂ ਵੀ ਪਹੁੰਚ ਪਾਉਂਦੇ, ਪਰ ਜਿਹੜੀ ਚੀਜ਼ ਸਾਡੇ ਧਿਆਨ 'ਚ ਆ ਜਾਂਦੀ ਹੈ ਉਹ ਅਸੀਂ ਕੰਪਲੀਟ ਕਰ ਦਿੰਦੇ ਹਾਂ। ਸੋ ਮੈਂ ਇਹੀ ਕਹੂੰਗਾ ਤੁਹਾਡੇ ਰਾਹੀਂ ਵੀ, ਜਿਨ੍ਹਾਂ ਨੂੰ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਮੈਂ ਇਹਨਾਂ ਨੂੰ ਵੀ ਸੱਚਲ ਸਾਹਿਬ ਨੂੰ ਵੀ ਕਿਹਾ, ਪੰਮੇ ਬਾਈ ਜੀ ਤੁਹਾਨੂੰ ਵੀ ਕਹਿ ਰਿਹਾ, ਤੁਸੀਂ ਵੀ ਆਪਣੇ ਵੱਲੋਂ ਮਤੇ ਪੰਚਾਇਤਾਂ ਦੇ ਪਵਾ ਕੇ ਜਿੱਥੇ ਜਿੱਥੇ ਰੋਡ ਦੀ ਲੋੜ ਹੈ ਮੈਨੂੰ ਦਿਓ। ਮੇਰਾ ਕੰਮ ਹੈ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤੋਂ ਲਿਆ ਕੇ ਤੁਹਾਡੀਆਂ ਅਪਰੂਵ ਕਰਾ ਕੇ ਸਾਰੀਆਂ ਦੇਣੀਆਂ, ਇਹ ਮੇਰਾ ਕੰਮ ਹੈ, ਮੈਂ ਕਰਵਾਉਂਦਾ।
ਔਜਲਾ ਸਾਹਿਬ, ਇੱਕ ਪ੍ਰਧਾਨ ਮੰਤਰੀ ਯੋਜਨਾ ਤਹਿਤ ਕੋਲ ਕਰੀਬ ਬਾਰਾਂ ਤੇਰਾਂ ਸਾਲ ਪਹਿਲਾਂ ਇੱਕ ਉਦਘਾਟਨ ਹੋਇਆ ਸੀ ਦਾਦੂਪੁਰਾ ਰੋਡ ਦਾ, ਉਹ ਅਜੇ ਤੱਕ ਉੱਥੇ ਦਾ ਉੱਥੇ ਹੀ ਹੈ ਜੀ।
ਦੇਖੋ ਮੇਰੇ ਤੁਸੀਂ ਹੁਣ ਜਿਵੇਂ ਹਾਂ ਤੁਸੀਂ ਹੁਣ ਗੱਲ ਕੀਤੀ ਹੈ, ਕਿਸੇ ਨੇ ਮੇਰੇ ਧਿਆਨ 'ਚ ਨਹੀਂ ਲਿਆਂਦੀ, ਅੱਜ ਤੁਸੀਂ ਹੁਣ ਗੱਲ ਕਰਤੀ ਹੈ ਨਾ, ਸੋਮਵਾਰ ਸ਼ਾਮ ਤੱਕ ਤੁਹਾਨੂੰ ਇਹਦਾ ਸਾਰਾ ਰਿਪੋਰਟ ਜਿਹੜੀ ਅਸੀਂ ਬਿਊਰੋ ਮੈਂ ਮੰਗਾ ਲਈ ਨਾ, ਕੀ ਕਾਰਨ ਹੈ ਕਿਉਂ ਰੁਕੀ। ਸੋ ਇਹ ਚੀਜ਼ਾਂ ਹੁੰਦੀਆਂ ਨੇ। ਦੇਖੋ ਹਰ ਚੀਜ਼ ਦਾ ਨਾ ਇੱਕ ਸਿਸਟਮ ਹੈ। ਸਰਪੰਚ ਬਣੇ ਨੇ ਪਿੰਡ ਨੂੰ ਦੇਖਣ ਵਾਸਤੇ, ਉੱਥੇ ਬਲਾਕ ਸੰਮਤੀ ਮੈਂਬਰ ਬਣੇ ਨੇ, ਤਿੰਨਾਂ ਤਿੰਨਾਂ ਚੌਂ ਪਿੰਡਾਂ ਦੀ ਕੋਈ ਡਿਵੈਲਪਮੈਂਟ ਦੀ ਗੱਲ ਹੁੰਦੀ, ਉਹਨਾਂ ਦੇ ਉੱਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਉਹਨਾਂ ਦੇ ਉੱਤੇ ਮੈਂਬਰ ਐਮ ਐਲ ਏ ਨੇ।
ਐਮਐਲਏ, ਇਹ ਸਾਰੀ ਚੀਜ਼ਾਂ ਇਹਨਾਂ ਨੇ ਵੇਖ ਕੇ ਅੱਗੇ ਲੈ ਕੇ ਆਉਣੀਆਂ ਚਾਹੀਦੀਆਂ ਨੇ। ਸੋ ਉਹਦੇ ਉੱਤੇ ਮੈਂਬਰ ਪਾਰਲੀਮੈਂਟ ਹੈ ਅਸੀਂ ਅਸੀਂ ਫਿਰ ਇਹ ਵੇਖਣਾ ਕਿ ਜਿਹੜਾ ਕੇਂਦਰ ਤੱਕ ਜਿਹੜਾ ਫੰਡਸ ਆਉਣੇ ਆ, ਕਿਵੇਂ ਆਉਣੇ, ਉਹ ਮੈਨੂੰ ਮੇਰਾ ਕੰਮ ਹੈ। ਮੈਂ ਰਾਜ ਸਰਕਾਰ ਨੂੰ ਵੀ ਲਿਖ ਸਕਦਾ ਹਾਂ, ਪਰ ਜਿਹੜੀ ਜ਼ਿੰਮੇਵਾਰੀ ਵੱਡੀ ਜਿਹੜੀ ਸਿੱਧੀ ਆ, ਉਹ ਡਾਇਰੈਕਟ ਕੇਂਦਰ ਨਾਲ ਰਿਲੇਟਡ ਹੈ।
ਨਹੀਂ, ਬਸ ਠੀਕ।
ਸੋ ਮੈਂ ਤੁਹਾਡੇ ਰਾਹੀਂ ਸਾਰੇ ਲੀਡਰ ਸਾਹਿਬਾਨ ਨੂੰ ਕਹੂੰਗਾ, ਤੁਸੀਂ ਜਿਹੜੀ ਵੀ ਚੀਜ਼ ਦੀ ਕੋਈ ਲੋੜ ਹੈ ਤੁਹਾਨੂੰ, ਤੁਸੀਂ ਸਾਡੇ ਤੱਕ ਪਹੁੰਚ ਕਰੋ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਜਿਹੜੀਆਂ ਜਿਹੜੀਆਂ ਸੜਕਾਂ ਰਹਿ ਗਈਆਂ ਨੇ, ਕੋਈ ਡਿਵੈਲਪਮੈਂਟ ਹੈ ਜਾਂ ਰੁਕਿਆ ਜਾਂ ਦੁਬਾਰਾ ਹੋਇਆ ਨਹੀਂ, ਕੋਈ ਸਕੂਲਾਂ ਦੇ ਕੰਮ ਨੇ, ਕੋਈ ਇਹੋ ਜਿਹੇ ਕੰਮ ਨੇ, ਸਾਡੇ ਧਿਆਨ 'ਚ ਲਿਆਓ, ਅਸੀਂ ਜ਼ਰੂਰ ਕਰਾਂਗੇ।
ਔਜਲਾ ਸਾਹਿਬ, ਸਾਡੇ ਇੱਕ ਛੋਟੀ ਭੰਗਾਲੀ ਪਿੰਡ ਆ ਜੀ, ਇਹਦੀ ਛੋਟੀ ਭੰਗਾਲੀ ਗਾੜੀ ਗੁਰਦਾਸਪੁਰ ਪੈਂਦਾ।
ਹਾਂਜੀ,
ਉਹ ਚਿਰਾਂ ਦੀ ਸੜਕ ਬਣੀ, ਅੱਜ ਤੱਕ ਉਹਨੂੰ ਕਿਸੇ ਨੇ ਪੁੱਛਿਆ।
ਨਛੱਤਰੀ ਇਹਨਾਂ ਦਾ ਬਿਆਨ।
ਤੁਸੀਂ ਹੁਣ ਦੱਸ ਤੁਸੀਂ ਹੁਣ ਜੀ ਗੱਲ ਇਹ ਹੈ, ਇਹ ਸਾਰੀਆਂ ਚੀਜ਼ਾਂ ਨੋਟ ਕਰਕੇ ਦਿਓ, ਪਿੰਡਾਂ ਦੇ ਮਤੇ ਲਿਆ ਦਿਓ ਉਸ ਰੋਡ ਤੇ ਜਿਹੜੇ ਜਿਹੜੇ ਪੈਂਦੇ ਨੇ, ਸਰਪੰਚਾਂ ਦੇ ਮਤੇ ਤੁਸੀਂ ਮੇਰੇ ਨਾਂ ਤੇ ਪਾ ਕੇ ਦਿਓ। ਮੈਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਜਦੋਂ ਵੀ ਹੁਣ ਸਕੀਮ ਦੁਬਾਰਾ ਆਉਂਦੀ ਹੈ, ਅਸੀਂ ਉਹ ਚੁਕਵਾ ਦਿਆਂਗੇ।
ਠੀਕ ਠੀਕ ਹੈ ਸਰ।
ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ ਮਜੀਠਾ ਦੇ ਵਿੱਚ ਜਿਹੜੀ ਤਲਵੰਡੀ ਸੋਂਧਾ ਸਿੰਘ ਹਮਜਾ ਬੇਗੇਵਾਲ ਦੀ ਸੜਕ ਹੈ, ਜਿਹਦੀ ਕੀਮਤ ਲਗਭਗ ਨੌਂ ਕਰੋੜ ਦੇ ਕਰੀਬ ਹੈ, ਅੱਜ ਉਹਦਾ ਉਦਘਾਟਨ ਕੀਤਾ। ਅਸੀਂ ਸਾਰੇ ਹੀ ਵਿਧਾਨ ਸਭਾ ਹਲਕਾ ਮਜੀਠਾ ਦੇ ਜਿੰਨੇ ਵੀ ਲੋਕ ਇੱਥੇ ਵੱਡੀ ਸੰਗਤ ਪਹੁੰਚੀ ਹੈ, ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਬਾਬਾ ਬੁੱਢਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜਿਹੜੇ ਸਾਡੇ ਮੁੱਦੇ ਨੇ, ਚਾਹੇ ਉਹ ਪੰਜਾਬ ਲੈਵਲ ਦੇ ਹੋਣ, ਇੰਡੀਆ ਲੈਵਲ ਦੇ ਹੋਣ ਤੇ ਸਭ ਤੋਂ ਵੱਡੀ ਗੱਲ ਸਾਡੇ ਅੰਮ੍ਰਿਤਸਰ ਹਲਕੇ ਦੇ ਹੋਣ, ਉਹਨਾਂ ਨੂੰ ਬਾਖੂਬੀ ਉਹ ਉੱਥੇ ਉਠਾਉਂਦੇ ਨੇ। ਉਹਦੇ ਕਾਰਨ ਹੀ ਇਹ ਜਿਹੜੀਆਂ ਸਾਡੀਆਂ ਸੜਕਾਂ ਨੇ ਜਾਂ ਹੋਰ ਵੱਡੇ ਕੰਮ ਨੇ ਜਾਂ ਹਵਾਈ ਉਡਾਨਾਂ ਨੇ, ਅਜੇ ਤੁਸੀਂ ਆਪ ਕੱਲ੍ਹ ਹੀ ਵੇਖਿਆ ਹੋਵੇਗਾ ਕਿ ਜਿਹੜਾ ਪਾਣੀ ਸਾਨੂੰ ਪੀਣ ਦਾ, ਉਹਦੇ ਵਾਸਤੇ ਵੀ ਇਹ ਤਤਪਰ ਰਹਿੰਦੇ ਨੇ ਸਾਰੇ ਕੰਮਾਂ ਲਈ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਾਡੇ ਇਲਾਕੇ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਸਾਰਿਆਂ ਦਾ ਹੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਉਦਘਾਟਨ ਬਾਰੇ?
ਸਭ ਤੋਂ ਪਹਿਲਾਂ ਮਜੀਠੇ ਹਲਕੇ ਦੇ ਸਾਰੇ ਕਾਂਗਰਸੀ ਦਰਜਾ ਬਦਰਜਾ ਵਰਕਰ ਸਾਹਿਬਾਨ ਦਾ ਧੰਨਵਾਦ, ਜਿਨ੍ਹਾਂ ਦੀ ਬਦੌਲਤ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਐਮਪੀ ਚੁਣੇ ਗਏ। ਉਹਨਾਂ ਦੇ ਯਤਨਾਂ ਸਦਕਾ ਸਾਡੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ, ਸਾਡੇ ਐਮਪੀ ਸਾਹਿਬ ਵੱਲੋਂ ਅੱਜ ਸੜਕਾਂ ਦੇ ਉਦਘਾਟਨ ਕੀਤੇ ਗਏ ਆ। ਮੈਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਆਖਦਾ ਤੇ ਐਮਪੀ ਸਾਹਿਬ ਦਾ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ, ਜਿਹੜੇ ਇੱਥੇ ਟਾਈਮ ਕੱਢ ਕੇ ਆਏ ਹੋ, ਤੁਹਾਡਾ ਵੀ ਧੰਨਵਾਦ।
ਧੰਨਵਾਦ।